ਹੈਲੋ।
ਹਾਂਜੀ ਬੇਟਾ ਜੀ।
ਜੈ ਭੀਮ ਜੀ।
ਜੈ ਭਾਰਤ।
ਹੋਰ ਠੀਕ ਹੋ ਜੀ? ਘਰ ਪਰਿਵਾਰ ਸਭ ਠੀਕ ਠਾਕ ਹੈ?
ਹਾਂ, ਕਿਰਪਾ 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 ਤੁਹਾਡੀ।
ਅੱਛਾ, ਹੁਣ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ ਤੇ ਫੋਨ ਕੱਟਿਓ ਨਾ, ਕਿਉਂਕਿ ਜਿਹਦੇ ਨਾਲ ਮੈਂ ਗੱਲ ਕਰਦੀ ਹੁੰਦੀ ਹਾਂ ਨਾ ਤੱਥਾਂ ਦੇ ਆਧਾਰ ਤੇ, ਉਹ ਫੋਨ ਕੱਟ ਕੇ ਭੱਜ ਜਾਂਦੇ ਆ।
ਨਹੀਂ, ਆਈ ਨਹੀਂ, ਤੂੰ ਕੋਈ ਵੱਧ ਬਕਵਾਸ ਕਰੇ। ਬਕਵਾਸ ਸ਼ਬਦ ਲਿਖਣ ਵਾਲੀ ਕਿਹੜੀ ਗੱਲ ਸੀ?
ਨਹੀਂ,
ਤੈਨੂੰ ਐਂ ਕਿਹਾ ਸੀ ਤੂੰ ਰੋਇਆ ਰੋ ਨਾ, ਤੂੰ ਆਪਣਾ ਕੰਮ ਕਰ ਵੀ ਆਹ ਆਹ ਕੰਮ ਕਰਿਆ ਮੈਂ, ਹੋਰ ਕੀ ਆ।
ਤੁਸੀਂ ਮੇਰੀ ਬੇਨਤੀ ਸੁਣੋ, ਪਹਿਲਾਂ ਮੇਰੀ ਗੱਲ ਤਾਂ ਸੁਣ ਲਓ ਨਾ।
ਨਹੀਂ, ਗੱਲ ਕੀ, ਮੈਂ ਤੇਰੇ ਹੁਣ ਮੈਂ ਪੜ੍ਹੀ ਹੈਗੀ ਅੱਜ ਤੇ ਜਵਾਬ ਦਿੱਤਾ।
ਹਾਂ, ਨਹੀਂ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਲਿਖਿਆ
ਮੈਂ ਕੀ ਕਿਹਾ ਸੀ ਵੀ ਤੂੰ ਆਪਣਾ ਕੰਮ ਦੱਸ, ਕੰਮ ਦੱਸ, ਮੈਂ ਦੱਸ ਤੇਰੇ ਕੰਮ ਤੋਂ ਕੀ ਲੈਣਾ। ਤੂੰ ਦੱਸ ਲੋਕਾਂ ਨੂੰ ਵੀ ਮੈਂ ਭਾਈ ਆਹ ਆਹ ਕੰਮ ਕਰਦੇ ਆਹ ਕੁਛ ਮੈਂ ਹੈਗਾ।
ਮੇਰੀ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਕਮੈਂਟ ਕੀਤਾ ਇਹ ਡਰਾਮਾ ਕੀ? ਜਦੋਂ ਤੁਹਾਡੇ ਘਰੇ ਧੀਆਂ ਭੈਣਾਂ ਹੈਗੀਆਂ ਨੇ ਸਤਿਕਾਰਯੋਗ ਜੀਓ, ਤੁਸੀਂ ਆਪਣੀ ਧੀ ਭੈਣ ਨੂੰ ਮਿਸ਼ਨ ਮੂਵਮੈਂਟ ਦੇ ਲਈ ਕੰਮ ਕਰਨ ਲਈ ਭੇਜੋ। ਜਦੋਂ ਇਹ ਗੰਦੀ ਨਸਲ ਦੇ ਗੰਦੀ ਮਾਨਸਿਕਤਾ ਵਾਲੇ ਲੋਕ ਤੁਹਾਡੇ ਘਰ ਦੀ ਧੀ ਭੈਣ ਨੂੰ ਨੋਚ-ਨੋਚ ਖਾਣਗੇ, ਗੰਦੇ ਸ਼ਬਦ ਬੋਲਣਗੇ, ਗਾਲਾਂ ਕੱਢਣਗੇ ਔਰ ਉਹ 'ਤੇ ਗੰਦੀ ਮਾਨਸਿਕਤਾ ਦਾ ਪ੍ਰਗਟਾਵਾ ਕਰਨਗੇ, ਫਿਰ ਤੁਸੀਂ ਆਪਣੀ ਬੱਚੀ ਨੂੰ
ਉਹਨੇ ਤੂੰ ਵੀ ਮਾਨਸਿਕ ਹੋਈ ਪਈ ਆ, ਤੂੰ ਉਹਨੂੰ ਬੰਦੇ ਦਾ ਨਾਂ ਲੈ ਕਰ ਆਹ ਦੀ ਕੰਜਰ ਕੰਜਰ ਜੀ, ਹੋਰ ਕੀ ਆ।
ਤੁਸੀਂ ਆਪਣੀ ਬੱਚੀ ਨੂੰ ਇਹ ਕਹੋਗੇ ਵੀ ਇਹ ਡਰਾਮਾ ਕਰਦੀ ਆ?
ਕੀ ਦਾ ਜ਼ਿਕਰ
ਜਦੋਂ ਤੁਹਾਨੂੰ ਦੱਸੇਗੀ ਫਿਰ ਤੁਸੀਂ ਇਹ ਸ਼ਬਦ ਬੋਲੋਗੇ ਉਹਨੂੰ ਵੀ ਤੂੰ ਕੀ ਡਰਾਮਾ ਕਰਦੀ ਆ?
ਹੈ?
ਇਹ ਡਰਾਮਾ ਸ਼ਬਦ ਉਹਨੂੰ ਬੋਲੋਗੇ ਆਪਣੀ ਬੱਚੀ ਨੂੰ?
ਮੈਂ ਤੈਨੂੰ ਬੋਲੂੰਗਾ ਤੂੰ, ਕਿਉਂਕਿ ਜਿਹੜਾ ਕੁਛ ਹੈਗਾ ਇੰਨਾ ਦਾ ਨਾਮ ਵੀ ਤੈਂ ਮਸ਼ਹੂਰ ਹੋਣਾ ਤਾਂ ਘੱਟ ਘੱਟ ਕੰਮ ਪਾਰਟੀ ਹੋਰ ਬਣਾ ਲਾ ਤੂੰ, ਇਹਦੇ ਨਾਲ ਜ਼ਰੂਰ ਬੰਨੇ ਹੋਈ ਆ ਤੂੰ ਵੀ ਇਸ ਨਾਲ ਗੜੀ ਨਾਲ ਹੀ।
ਨਹੀਂ, ਕਿਉਂ ਮੈਂ ਪਾਰਟੀ ਹੋਰ ਕਿਉਂ ਬਣਾ ਲਾਂ? ਤੁਸੀਂ ਨਾ ਬਣਾਈ ਆਪਣੀ ਪਾਰਟੀ, ਮੈਨੂੰ ਸੁਝਾਅ ਦਿੰਦੇ ਹੋ ਤੁਸੀਂ।
ਮੈਂ ਤਾਂ ਚੁੱਪ ਕਰ ਗਿਆ।
ਚੁੱਪ ਕਰ ਗਿਆ ਫਿਰ ਤੁਹਾਡੀ ਜ਼ਮੀਰ ਮਰ ਗਈ, ਤੁਸੀਂ ਚੁੱਪ ਕਰ ਜਾਓ। ਮੇਰੀ ਜ਼ਮੀਰ ਨਹੀਂ ਨਾ ਮਰੀ ਤੁਹਾਡੇ ਵਾਂਗ।
ਵੀ ਜ਼ਮੀਰ ਵਾਲੀ ਗੱਲ ਵੀ ਕੀ ਹੈ, ਇਹ ਕੀ ਆ ਵੀ ਜੇ ਤੂੰ ਰੋਂਦੀ,
ਹਾਂ, ਮੈਂ ਕਿਉਂ ਪਾਰਟੀ ਬਣਾਵਾਂ? ਮੈਨੂੰ ਸੁਝਾਅ ਦਿੰਦੇ ਹੋ ਸਤਿਕਾਰਯੋਗ ਜੀਓ, ਤੁਸੀਂ ਪਾਰਟੀ ਕਿਉਂ ਨਹੀਂ ਬਣਾਈ?
ਮੈਂ ਕਿਹੜਾ ਕਹਿਣਾ ਕੁਛ।
ਹਾਂ, ਤੇ ਤੁਸੀਂ ਘਰੇ ਬੈਠਿਆਂ ਨੇ ਵਾਲ ਚਿੱਟੇ ਕਰ ਲਏ, ਤੁਹਾਨੂੰ ਰਤਾ ਵੀ ਮਤਲਬ ਹਰਜ ਨਹੀਂ ਆਇਆ ਬੋਲਣ ਵੇਲੇ ਕਿ ਚਿੱਟੀ ਸਾਡੀ ਸਿਰ ਹੋ ਗਿਆ, ਚਿੱਟੀ ਧੌਲੀ ਦਾੜੀ ਹੋ ਗਈ ਸਾਡੀ।
ਨਹੀਂ ਕੰਜਰਾਂ ਦੇ, ਫਿਰ ਜਦੋਂ ਮੈਂ ਗਾਲ ਕੱਢ ਰਿਹਾ, ਮੈਂ ਜਦੋਂ ਮੈਂ ਲਿਖਿਆ ਸੀ ਵੀ ਤੂੰ ਠੀਕ ਆ, ਉਦੋਂ ਦਾ ਬੜਾ ਸ਼ਾਬਾਸ਼ ਦੇ ਦਿੱਤੀ ਤੇ ਮੈਨੂੰ।
ਨਹੀਂ, ਤੁਸੀਂ ਤੁਹਾਡੀ ਦਾੜੀ ਚਿੱਟੀ ਹੋ ਗਈ, ਸਿਰ ਚਿੱਟਾ ਹੋ ਗਿਆ ਤੇ ਤੁਹਾਨੂੰ ਬੋਲਣ ਦੀ ਅਕਲ ਨਹੀਂ ਆਈ ਹੈਗੀ।
ਮੈਂ ਕਿਹਾ ਸੀ ਵੀ ਠੀਕ ਆ,
ਤੁਹਾਨੂੰ ਬੋਲਣ ਦੀ ਅਕਲ ਹੋਣੀ ਚਾਹੀਦੀ ਹੈ। ਤੁਸੀਂ ਟੀਚਰ ਰਿਟਾਇਰ ਹੋਏ ਹੋ। ਕੀ ਜਦੋਂ ਤੁਹਾਡੀ ਧੀ ਭੈਣ ਨੂੰ ਇਹ ਨੋਚ-ਨੋਚ ਖਾਣਗੇ, ਕੀ ਤੁਸੀਂ ਉਹਨੂੰ ਪੁੱਛੋਗੇ ਵੀ ਇਹ ਡਰਾਮਾ ਕੀ ਆ?
ਪੁੱਛਦੇ ਤਾਂ ਹੈਗੇ ਆ ਵੀ ਤੇਰੀ ਜਾਇਜ਼।
ਮੈਨੂੰ ਮਸ਼ਹੂਰ ਹੋਣ ਦੀ ਲੋੜ ਨਹੀਂ ਅੰਕਲ ਜੀ, ਮੈਨੂੰ ਮਸ਼ਹੂਰ ਹੋਣ ਵਾਸਤੇ ਡਰਾਮਾ ਕਰਨ ਦੀ ਲੋੜ ਨਹੀਂ ਹੈ। ਮੇਰੀ ਕੁਦਰਤ ਸਤਿਗੁਰੂ ਰਵਿਦਾਸ ਮਹਾਰਾਜ ਨੇ, ਬਾਬਾ ਸਾਹਿਬ ਅੰਬੇਡਕਰ ਨੇ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਇੰਨੀ ਕੁ ਕਿਰਪਾ ਕੀਤੀ ਹੋਈ ਆ ਕਿ ਤੁਹਾਨੂੰ ਵੀ ਨਹੀਂ ਪਤਾ ਮੈਂ ਕਿੰਨੀ ਕੁ ਮਸ਼ਹੂਰ ਆ।
ਤੂੰ ਆਪਣੇ ਕੰਮ ਕਰੀਏ, ਜਿਹੜਾ ਕਰਨਾ ਤੈਨੂੰ ਹਟਾਉਂਦਾ ਕਿਹੜਾ ਹੈ? ਕੰਮ ਕਰੋ ਭਾਈ ਆਪਦਾ, ਦੱਬ ਕੇ ਕਰੋ।
ਜਿਹੜੇ ਨਹੀਂ, ਜਿਹੜੇ ਹਟਾਉਂਦੇ ਨੇ ਮੇਰੀ ਉਹਨਾਂ ਨਾਲ ਸਵਾਲ ਸੀ, ਤੁਸੀਂ ਐਵੇਂ ਵਿੱਚ ਆ ਕੇ ਖਵਾਜੇ ਦੇ ਗਵਾਹ ਡੱਡੂ ਬਣਨਾ।
ਹਾਂ, ਨਹੀਂ, ਮੈਂ ਤਾਂ ਪੈ ਰੱਖੀ ਰੱਖੀ ਹੈ ਜੀ ਵੀ ਦੀ ਵੀ ਹੈ ਵੀ ਮੈਂ ਆ।
ਜਦੋਂ ਤੁਸੀਂ ਨਹੀਂ ਨਹੀਂ, ਜੇ ਤੁਹਾਨੂੰ ਕੋਈ ਸ਼ਿਕਵਾ, ਤੁਸੀਂ ਫੋਨ ਕਰਕੇ ਪੁੱਛੋ ਮੈਨੂੰ ਵੀ ਬੀਬਾ ਕੀ ਸਮੱਸਿਆ ਹੈਗੀ ਆ। ਤੁਸੀਂ ਕਮੈਂਟ ਕਰਦੇ ਹੋ, ਤੁਹਾਨੂੰ ਆਪਦੀ ਧੌਲੀ ਦਾੜੀ ਦੀ ਵੀ ਮਤਲਬ ਰਤਾ ਵੀ ਤੁਹਾਨੂੰ ਹੇਜ ਨਾ ਆਇਆ ਵੀ ਮੇਰੀ ਚਿੱਟੀ ਦਾੜੀ ਆ ਤੇ ਮੈਂ ਕੀ ਲਫ਼ਜ਼ ਬੋਲਦਾ।
ਹਾਂ, ਮੈਂ ਕੀ ਬੋਲਿਆ ਮੈਂ ਤੈਨੂੰ?
ਔਰ ਬਤੌਰ ਤੁਸੀਂ ਟੀਚਰ ਰਿਟਾਇਰ ਹੋਏ ਹੋ ਤੇ ਤੁਹਾਨੂੰ ਵੀਡੀਓ ਸੁਣ ਕੇ ਪਤਾ ਨਹੀਂ ਚੱਲਿਆ ਮੈਂ ਕੀ ਬੋਲ ਰਹੀ ਹਾਂ?
ਕੀ ਬੋਲਿਆ ਤੈਨੂੰ ਮੈਂ?
ਤੁਹਾਨੂੰ ਵੀਡੀਓ ਦੇ ਵਿੱਚ ਮੇਰਾ ਦਰਦ ਸੁਣ ਕੇ ਪਤਾ ਨਹੀਂ ਚੱਲਿਆ ਮੈਂ ਕੀ ਬੋਲ ਰਹੀ ਹਾਂ? ਉਲਟਾ ਤੁਸੀਂ ਆਪਣੀ ਦਾੜੀ ਢੱਕ ਕੇ ਕਮੈਂਟ ਕਰ ਦਿੱਤਾ ਕਿ ਇਹ ਕੀ ਡਰਾਮਾ, ਤੇ ਉਲਟਾ ਤੁਸੀਂ ਮੈਨੂੰ ਫੋਨ ਕਰਕੇ ਕਹਿੰਦੇ ਆਪਣੀ ਪਾਰਟੀ ਬਣਾ ਲੈ। ਤੇ ਤੁਹਾਡੇ ਘਰ 'ਚ ਧੀਆਂ ਭੈਣਾਂ ਹੋਣਗੀਆਂ, ਤੁਸੀਂ ਆਪਣੇ ਘਰ ਦੀ ਧੀ ਭੈਣ ਨੂੰ ਹੱਦ ਹੋ ਗਈ ਆ।
ਮੈਂ ਥੋੜਾ ਕੰਜਰ ਜੀ ਕਿਹਾ ਤੈਨੂੰ ਬਣਾ ਲਾ ਪਾਰਟੀ,
ਤੁਹਾਨੂੰ ਤਾਂ ਕੀ ਕਿਹਾ ਮੈਂ?
ਤੇ ਮੈਂ ਥੋੜਾ ਕਿਹਾ, ਤੈਂ ਕਿਹਾ ਵੀ ਕਿ ਤੂੰ ਵੀ ਮੈਂ ਤਾਂ ਕਿਹਾ ਵੀ ਜਿਹਦੇ ਨਾਲ ਨਹੀਂ ਬਣਦੀ, ਮਤਲਬ ਕਿ ਉਹ ਕਰੀਮਪੁਰ ਵੀ ਅੱਡ ਹੋ ਗਿਆ ਤੇ ਉਹ ਵੀ ਚੁੱਪ ਕਰਿਆ ਬੈਠਾ ਹੈ। ਕਰੀਮਪੁਰੀ ਨੂੰ ਕਿੰਨੀ ਬੇਇੱਜ਼ਤੀ ਕਰੀ ਉਹਦੀ, ਥੋੜੀ ਹੋਈ ਉਹਦੀ
ਮੇਰਾ ਮਸਲਾ ਨਾ ਤਾਂ ਕਰੀਮਪੁਰੀ ਨਾਲ ਹੈ ਜੀ, ਨਾ ਮੇਰਾ ਮਸਲਾ ਕਿਸੇ ਹੋਰ ਨਾਲ ਆ। ਮੇਰਾ ਮਸਲਾ ਜਿਨ੍ਹਾਂ ਨਾਲ ਹੈਗਾ, ਇਹ ਮੇਰੇ ਮਸਲੇ ਦਾ ਸਵਾਲ ਉਹ ਦੇਣ, ਉਹ ਮੇਰੇ ਨਾਲ ਗੱਲ ਕਰਨ।
ਗਲੀ ਨਾਲ ਤੇ ਜਿਹਦੇ ਨਾਲ ਤੂੰ
ਐਵੇਂ ਨਹੀਂ ਖਵਾਜੇ ਦਾ ਗਵਾਹ ਡੱਡੂ ਬਣੀਦਾ।
ਨਹੀਂ, ਉਹ ਨਹੀਂ ਆਈ ਨਹੀਂ, ਜਿਹਨੂੰ ਦੇਣਾ ਤਾਂ ਜਿਹਤੋਂ ਲੈਣਾ, ਉਹ ਸਾਲੇ ਕੋਈ ਵੱਡੇ ਹੋਣੇ ਵੀ ਪ੍ਰਧਾਨ ਮੰਤਰੀ ਆਪਾਂ ਤੋਂ ਜਾਵਾਂਗੇ ਹੈ। ਆਪਾਂ ਤੁਸੀਂ ਸਰਕਾਰ ਆ, ਤੁਹਾਡੇ ਕੋਲੇ ਕਾਨੂੰਨ ਆ, ਤੇਰੇ ਨਾਲ ਅਸੀਂ ਗਏ ਨੇ ਉੱਥੇ ਜ਼ਰੂਰ ਬਰਨਾਲੇ ਡੀਸੀ ਕੋਲੇ,
ਤੁਸੀਂ ਇਹ ਦੇਖੋ, ਜਦੋਂ ਬਰਨਾਲੇ ਕਿੱਥੇ ਗਏ ਸੀ ਤੁਸੀਂ?
ਡੀਸੀ ਕੋਲੇ ਗਏ ਤੇ ਤੈਨੂੰ ਤਾਂ ਨਹੀਂ ਮੈਨੂੰ ਆਏਂ ਕਹਿੰਦੇ ਨੇ, ਮੈਨੂੰ ਆਏਂ ਕਹਿੰਦੇ ਨੇ।
ਕਿਹੜੇ ਡੀਸੀ ਕੋਲੇ? ਕਿਹੜੇ ਡੀਸੀ ਕੋਲੇ ਗਏ ਹੋ ਤੁਸੀਂ?
ਬਰਨਾਲੇ ਡੀਸੀ ਕੋਲੇ ਗਏ ਤੇ
ਕਿਹੜੇ ਡੀਸੀ ਕੋਲੇ ਗਏ ਹੋ ਜੀ? ਉਹ ਡੀਸੀ ਦਾ ਨਾਮ ਕੀ ਸੀ ਜਿਹਦੇ ਕੋਲੇ?
ਉਹ ਬਰਨਾਲੇ ਖਬਰਾਂ ਕਿਹੜਾ ਤੇ ਕਈ ਕਈ ਸਾਲ ਹੋ ਗਏ।
ਨਹੀਂ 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 ਨਹੀਂ, ਇਹ ਤੁਸੀਂ ਝੂਠ ਕਹਿੰਦੇ ਹੋ।
ਤੈਂ ਕਿਹਾ ਸੀ ਮੈਨੂੰ ਝੂਠ ਨਹੀਂ ਬੋਲਦਾ, ਮੈਂ ਕਿਹਾ ਸੀ ਅਸੀਂ ਮੈਂ ਕੀ ਚਮਕੌਰ ਵੀ ਸੀ, ਅਮਰੀਕ ਵੀ ਸੀ, ਠੀਕ ਆ, ਵੀ ਭਾਈ ਆਪਾਂ ਮਿਲਦਾ ਉਹਨੂੰ ਡੀਸੀ ਨੂੰ, ਡੀਸੀ ਨੂੰ ਮਿਲ ਕੇ ਆਪਾਂ ਪਤਾ ਨੀ ਕਿਹੜੇ।
ਨਹੀਂ, ਤੁਸੀਂ ਆਪਣੀ ਗੱਲ ਕਰਨ ਗਏ ਸੀ, ਮੇਰੀ ਗੱਲ ਨਹੀਂ ਕੀਤੀ। ਉੱਥੇ ਮੀਟਿੰਗ ਹੋਈ ਸੀ।
ਮੇਰੀ ਕਿਹੜੀ ਸੀ ਉਹ ਗੱਲ ਉੱਥੇ, ਮੇਰੀ ਕਿਹੜੀ ਗੱਲ ਸੀ?
ਨਹੀਂ ਨਹੀਂ, ਪਾਰਟੀ ਦੀ ਕੋਈ ਗੱਲ ਸੀ, ਤੁਸੀਂ ਆਪਣੀ ਗੱਲ ਮੇਰੇ ਮੁੱਦੇ ਲਈ ਡੀਸੀ ਨੂੰ ਮਿਲੇ ਹੋ।
ਹਾਂ,
ਮੈਂ ਤਾਂ ਸਬੂਤ ਮੰਗਦੀ ਹਾਂ, ਮੈਂ ਤਾਂ ਸਰੋਪਾ ਪਾਉਣ ਆਉਂਗੀ ਤੁਹਾਡੇ, ਪ੍ਰੂਫ ਦਿਓ।
ਮੇਰੇ ਕਾਹਨੂੰ ਪਾਉਣਾ, ਤੂੰ ਨਾਲ ਹੀ ਹੋਵੇਗੀ, ਹੋਰ ਅਸੀਂ ਇਕੱਲੀ ਕਰ ਗਏ ਤੇ ਤੈਂ ਕਿਹਾ ਸੀ ਜੇ
ਨਹੀਂ, ਮੇਰੀ ਗੱਲ ਸੁਣੋ, ਉਹ ਬੱਚਿਆਂ ਦੀ ਸਕਾਲਰਸ਼ਿਪ ਦਾ ਮਸਲਾ ਸੀ ਸਤਿਕਾਰਯੋਗ ਜੀ, ਉਹ ਭੁੱਲ ਗਏ ਹੋ ਤੁਸੀਂ। ਉਹ ਬੱਚਿਆਂ ਦੀ ਸਕਾਲਰਸ਼ਿਪ ਦਾ ਮਸਲਾ ਸੀ, ਟੱਲੇਵਾਲ ਦੇ ਬੱਚਿਆਂ ਦੀ ਸਕਾਲਰਸ਼ਿਪ ਦਾ ਕੋਈ ਮਸਲਾ। ਉਸ ਮਸਲੇ ਦੇ ਵਿੱਚ ਬੱਚਿਆਂ ਨੂੰ ਐਡਮਿਸ਼ਨ ਨਹੀਂ ਸੀ ਮਿਲ ਰਹੀ, ਉਸ ਮਸਲੇ ਦੇ ਵਿੱਚ ਆਪਾਂ ਮਿਲਣ ਗਏ ਸੀ।
ਉਹ ਵੀ ਹੈ 60 ਉਹ ਸਰਟੀਫਿਕੇਟ ਦਾ ਸੀਗਾ, ਸਰਟੀਫਿਕੇਟ ਦਾ ਮਤਲਬ
ਹਾਂ, ਜੋ ਹਾਂ ਸਰਟੀਫਿਕੇਟ, ਇਸ ਮਸਲੇ 'ਚ ਆਪਾਂ ਉਹਨਾਂ ਨੂੰ ਡੀਸੀ ਸਾਹਿਬ ਨੂੰ ਮਿਲਣ ਗਏ ਸੀ, ਪਰ ਤੁਸੀਂ ਮੇਰੇ ਮਸਲੇ 'ਚ ਮਿਲਣ ਨਹੀਂ ਗਏ। ਮੈਂ ਤੁਹਾਨੂੰ ਦੱਸਿਆ ਸੀ, ਹਾਂ ਦੱਸਿਆ ਜ਼ਰੂਰ ਸੀ ਮੈਂ ਉੱਥੇ ਤੁਹਾਨੂੰ, ਪਰ ਤੁਸੀਂ ਗੱਲ ਕੋਈ ਨਹੀਂ।
ਨਹੀਂ ਤੇਰਾ ਲਿਖ ਨਹੀਂ ਲਿਖਿਆ ਜ਼ਰੂਰ ਸੀ ਉੱਥੇ।
ਨੋ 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 ਨੋ, ਝੂਠ ਬੋਲਦੇ ਹੋ।
ਚਲੋ ਮੈਂ ਥੋੜਾ ਲਿਖਣਾ ਸੀ, ਮੈਂ ਕੀ ਲੀਡਰ ਹਾਂ, ਮੈਂ ਨਾਲ ਗਿਆ ਸੀਗਾ।
ਨਹੀਂ ਨਹੀਂ, ਤੁਸੀਂ ਜਿਹੜੀ ਕਮੈਂਟਬਾਜ਼ੀ ਕੀਤੀ ਆ, ਇਹ ਤੁਹਾਡੀ ਉਮਰ ਦੇ ਮੁਤਾਬਕ, ਇਹ ਤੁਹਾਡੇ ਵਾਲ ਚਿੱਟੇ ਹੋ ਗਏ ਸਤਿਕਾਰਯੋਗ ਜੀਓ, ਤੁਹਾਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ।
ਮੈਂ ਕੀ ਕਹਿਣਾ ਹੁਣ ਤੂੰ ਪਾ ਮੈਂ ਕਹਿੰਦਾ ਤੂੰ ਕਹੀ ਤੂੰ ਚਾਹੁੰਦੀ ਕਿ ਵੀ ਕੀ ਹੋਣਾ ਚਾਹੀਦਾ ਵੀ ਜਿਹੜੇ ਤੇਰੇ ਵਿਰੋਧੀ ਨੇ।
ਤੁਹਾਨੂੰ ਮੈਂ ਕਿਉਂ ਦੱਸਾਂ ਤੁਸੀਂ ਕੀ ਕਰ ਸਕਦੇ ਹੋ? ਪਹਿਲਾਂ ਕੀ ਕਰਤਾ ਤੁਸੀਂ?
ਹਾਂ, ਫੇਰ ਤੂੰ ਕਿਉਂ ਫਿਰ ਉਹ ਫੇਸਬੁੱਕ ਤੇ ਪੋਜ ਨੇ ਆਹ ਵੋਟਾਂ ਨਹੀਂ, ਵੋਟਾਂ ਦੇ ਸਮੇਂ ਹੁਣ ਇਹ ਗੱਲ
ਮੇਰੀ ਮਰਜ਼ੀ, ਤੁਸੀਂ ਕੌਣ ਹੁੰਦੇ ਮੈਨੂੰ ਹਟਾਉਣ ਵਾਲੇ? ਜਿੱਦੇ ਤੁਹਾਡੇ ਘਰ ਦੀ ਧੀ ਭੈਣ ਦੇ ਨਾਲ ਇਦਾਂ ਹੋਇਆ ਨਾ, ਉਹਦੇ ਮੂੰਹ ਤੇ ਛਿੱਕਲੀ ਲਾਈ ਜੇ ਅਸਲ ਪਿਓ ਦਾ ਪੁੱਤਾਂ ਦਾ।
ਉਹਦੇ ਹਟਾਈ ਆਪਦੇ ਘਰ ਦੀ ਧੀ ਭੈਣ ਨੂੰ, ਜਿੱਦੇ ਤੁਹਾਡੇ।